ਭਾਈ ਘਨੱਈਆ ਜੀ ਦਾ ਸੇਵਾ ਤੇ ਨਿਮਰਤਾ ਵਿੱਚ ਅਹਿਮ ਸਥਾਨ ਹੈ। ਉਹਨਾਂ ਆਪਣਾ ਸਮੁੱਚਾ ਜੀਵਨ ਨਿਸ਼ਕਾਮ ਸੇਵਾ ਵਿੱਚ ਲਾਇਆ। ਭਾਈ ਘਨੱਈਆ ਜੀ ਦੀ ਸੇਵਾ ਨੂੰ ਹੀ ਅੱਗੇ ਤੋਰਦੇ ਹੋਏ ਪਿੰਡ ਤਾਜੋਕੇ ਦੇ ਨਿਵਾਸੀਆਂ ਵੱਲੋਂ ਉਹਨਾਂ ਦੇ ਨਾਮ ਤੇ ਇੱਕ ਸੰਸਥਾ ਭਾਈ ਘਨੱਈਆ ਜੀ ਚੈਰੀਟੇਬਲ ਟਰੱਸਟ ਬਣਾਇਆ ਹੈ ਅਤੇ ਹਰ ਸਾਲ ਬੇਸਹਾਰਾ ਲੋੜਵੰਦ ਲੜਕੀਆਂ ਦੇ ਵਿਆਹ ਕਰਨ ਦਾ ਬੀੜਾ ਚੁੱਕਿਆ ਹੈ। ਸੋ ਅ, ਉਹ ਲਗਭਗ ਹੁਣ ਤੱਕ ਇੱਕ ਸੌ ਚੌਵੀ ਲੜਕੀਆਂ ਦੇ ਵਿਆਹ ਕਰਵਾ ਚੁੱਕੇ ਹਨ ਤੇ ਅੱਜ ਤੇਰ੍ਹਵਾਂ ਪ੍ਰੋਗਰਾਮ ਉਹਨਾਂ ਨੇ ਸ਼ੁਰੂ ਕੀਤਾ ਹੈ। ਇਸ ਸੰਬੰਧੀ ਇਸ ਟਰੱਸਟ ਦੇ ਮੁੱਖ ਸੇਵਾਦਾਰ ਸਰਪੰਚ ਗੁਰਮੀਤ ਸਿੰਘ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਅਤੇ ਉਹ ਇਸ ਬਾਰੇ ਅ, ਜੋ ਪ੍ਰੋਗਰਾਮ ਸ਼ੁਰੂ ਤੋਂ ਕੀਤਾ ਹੈ, ਕਿਸ ਤਰ੍ਹਾਂ ਕੀਤਾ ਹੈ, ਕਿਵੇਂ ਕੀਤਾ ਹੈ, ਉਸ ਦੇ ਬਾਰੇ ਚਾਨਣਾ ਪਾਉਣਗੇ। ਤੇ B B C Bathinda T V ਨੂੰ ਉਹਨਾਂ ਨੇ ਸਾਰਾ ਇਹ ਆਪਣਾ ਪ੍ਰੋਗਰਾਮ ਦਾ ਹਾਲ ਦੱਸਿਆ। ਉਹਨਾਂ ਕਿਹਾ ਕਿ ਐਨ ਆਰ ਆਈ ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਹੈ ਅਤੇ N I N R I ਭਰਾਵਾਂ ਤੋਂ ਇਲਾਵਾ ਪਿੰਡ ਦੀ ਪੰਚਾਇਤ ਤੇ ਪਿੰਡ ਦੇ ਵਸਨੀਕਾਂ ਵੱਲੋਂ ਬਹੁਤ ਹੀ ਸਹਿਯੋਗ ਦਿੱਤਾ ਜਾਂਦਾ ਹੈ, ਜਿਸ ਕਰਕੇ ਇਹ ਪ੍ਰੋਗਰਾਮ ਅ, ਨੇਪਰੇ ਚੜ੍ਹਦਾ ਹੈ। ਪਿੰਡ ਵਿੱਚ ਕਿਸੇ ਵੀ ਕਿਸਮ ਦੀ ਪਾਰਟੀਬਾਜ਼ੀ ਨਹੀਂ ਹੈ ਤੇ ਜੇ ਕੋਈ ਪਾਰਟੀਬਾਜ਼ੀ ਦੀ ਗੱਲ ਕਰਦਾ ਹੈ ਤਾਂ ਉਸ ਨੂੰ ਬੇਨਤੀ ਕਰਕੇ ਕਿਹਾ ਜਾਂਦਾ ਹੈ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਾ ਕੀਤੀ ਜਾਵੇ। ਇਸ ਤਰ੍ਹਾਂ ਰਾਜਨੀਤੀ ਤੋਂ ਪਾਸੇ ਇਹ ਸਾਰੀ ਸੇਵਾ ਦੀ ਭਾਵਨਾ ਨਾਲ ਹੀ ਸਾਰਾ ਪ੍ਰੋਗਰਾਮ ਕੀਤਾ ਜਾਂਦਾ ਹੈ। B B C T V Bathinda ਦੀ ਸਾਰੀ ਟੀਮ ਨੇ ਇਸ ਤਰ੍ਹਾਂ ਇਸੇ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ ਤੇ ਸਾਰਾ ਉਸ ਦਾ ਫਿਲਮਾਂਕਣ ਕੀਤਾ, ਜਿਸ ਦੀ ਇੱਕ ਵਿਸ਼ੇਸ਼ ਰਿਪੋਰਟ ਤਿਆਰ ਕਰਕੇ ਅਸੀਂ ਤੁਹਾਡੇ ਸਨਮੁਖ ਕਰ ਰਹੇ ਹਾਂ। ਤੇ ਜਰੂਰ ਕਮੈਂਟ ਕਰਕੇ ਦੱਸਣਾ ਕਿ ਇਸ ਸੇਵਾ ਭਾਵਨਾ ਨਾਲ ਜੁੜੇ ਲੋਕਾਂ ਦੀ ਸੇਵਾ ਕਿਸ ਤਰ੍ਹਾਂ ਰਹੀ ਅਤੇ ਇਹ ਪ੍ਰੋਗਰਾਮ ਅੱਗੇ ਵੀ ਚੱਲਦਾ ਰਹੇ ਤੇ ਉਸ ਵਿੱਚ ਸਾਰੇ ਸਹਿਯੋਗ ਕਰਦੇ ਰਹਿਣਗੇ। ਇਹ ਅਸੀਂ ਤੁਹਾਡੇ ਤੋਂ ਚਾਹੁੰਦੇ ਹਾਂ ਤੇ ਆਸ ਵੀ ਰੱਖਦੇ ਹਾਂ ਤੇ ਇਸ ਅ, ਪ੍ਰੋਗਰਾਮ ਦਾ ਵੱਧ ਚੜ੍ਹ ਕੇ ਸਹਿਯੋਗ ਕੀਤਾ ਜਾਵੇ ਅਤੇ ਆਸੇ-ਪਾਸਿਓਂ ਸਾਰੀਆਂ ਸੰਗਤਾਂ ਨੂੰ ਵੀ ਇਸ ਤਰ੍ਹਾਂ ਦੀ ਅਪੀਲ ਹੈ। ਸੋ ਆਓ ਵੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ ਜੋ ਤਿਆਰ ਕੀਤੀ ਗਈ ਹੈ। ਇਹ ਪ੍ਰੋਗਰਾਮ ਜੋ ਕੀਤਾ ਗਿਆ ਹੈ, ਪਿੰਡ ਦੀ ਧਰਮਸ਼ਾਲਾ ਜੋ ਬਣੀ ਹੈ ਉਸ ਦੇ ਵਿੱਚ ਇਹ ਪ੍ਰੋਗਰਾਮ ਸ਼ੁਰੂ ਕੀਤਾ ਗਿਆ। ਭਾਈ ਘਨੱਈਆ ਜੀ ਵੈਲਫੇਅਰ ਟਰੱਸਟ ਦੇ ਸਾਰੇ ਜੋ ਸੇਵਾਦਾਰ ਹਨ, ਉਹਨਾਂ ਵੱਲੋਂ ਇਹ ਦੇਖੋ ਕਿਸ ਤਰ੍ਹਾਂ ਅ, ਸੰਗਤਾਂ ਵੱਲੋਂ ਸਹਿਯੋਗ ਨਾਲ ਪ੍ਰੋਗਰਾਮ ਸਾਰਾ ਜੋ ਕੀਤਾ ਗਿਆ, ਉਸ ਵਿੱਚ ਬੀਬੀਆਂ ਮਾਈਆਂ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਸੱਤ ਪਰਿਵਾਰਾਂ ਦੀਆਂ ਲੜਕੀਆਂ ਤੇ ਲੜਕਿਆਂ ਦਾ ਵਿਆਹ ਕੀਤਾ ਗਿਆ, ਜਿਸ ਵਿੱਚ ਇਸ ਪਿੰਡ ਵੱਲੋਂ ਅਤੇ ਆਸੇ-ਪਾਸੇ ਦੀਆਂ ਸੰਗਤਾਂ ਵੱਲੋਂ ਭਰਵਾਂ ਸਹਿਯੋਗ ਦਿੱਤਾ ਗਿਆ ਤੇ ਭਾਰੀ ਇਕੱਠ ਕੀਤਾ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਧਰਮਸ਼ਾਲਾ ਪਿੰਡ ਤਾਜੋਕੇ ਵਿਖੇ ਇਹ ਪ੍ਰੋਗਰਾਮ ਬੜਾ ਪ੍ਰਭਾਵਸ਼ਾਲੀ ਰਿਹਾ ਅਤੇ ਇਸ ਵਿੱਚ ਜੋ ਘਰੇਲੂ ਸਮਾਨ ਹੈ, ਜੋ ਸ਼ਾਦੀ ਸਮੇਂ ਦਾਜ ਦੇ ਰੂਪ ਵਿੱਚ ਦਿੱਤਾ ਜਾਂਦਾ ਹੈ, ਉਸੇ ਤਰ੍ਹਾਂ ਹੀ ਆਪਣੀਆਂ ਲੜਕੀਆਂ ਦੇ ਵਾਂਗ ਸਾਰਿਆਂ ਨੇ ਇਸ ਵਿੱਚ ਹਿੱਸਾ ਪਾਇਆ। ਸੋ ਬਠਿੰਡਾ ਤੋਂ ਸ਼੍ਰੀ ਗਿਰਧਾਰੀ ਲਾਲ ਜੀ, ਜੋ ਪ੍ਰੋਪਰਾਈਟਰ ਹਨ ਬਾਲਾ ਜੀ ਇਨਵੈਸਟਮੈਂਟ ਤੇ ਆਰਾਧਨਾ ਇੰਡਸਟਰੀਜ਼ ਦੇ ਪ੍ਰੋਪਰਾਈਟਰ ਪ੍ਰਵੀਨ ਕੁਮਾਰ ਗੋਇਲ ਜੀ, ਵਿਜੇ ਸਿੰਗਲਾ ਜੀ, ਸਿੰਗਲਾ property advisor, Beant Singh Samra, B S property advisor, Jasvir Singh Walia ji, Inderpal Singh ji Bhullar Bhullar pollution check centre Bathinda, ਉਹਨਾਂ ਨੇ ਤਨੋਂ ਮਨੋਂ ਧਨੋਂ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਵੀ ਕੀਤੀ ਤੇ ਹਿੱਸਾ ਵੀ ਪਾਇਆ। ਸੋ ਉਹਨਾਂ ਧੰਨਵਾਦ ਵੀ ਕੀਤਾ ਤੇ ਮਾਸਟਰ ਗਿਰਧਾਰੀ ਲਾਲ ਜੀ, ਜੋ ਐਜੂਕੇਸ਼ਨ ਵਿਭਾਗ ਦੇ ਵਿੱਚੋਂ ਸੇਵਾ ਮੁਕਤ ਹੋਏ ਹਨ, ਉਹਨਾਂ ਨੇ ਵੀ ਬਹੁਤ ਸਾਰਾ ਸਹਿਯੋਗ ਇਸ ਸੰਸਥਾ ਨੂੰ ਦਿੱਤਾ ਅਤੇ ਉਸ ਵਿੱਚ ਸ਼ਿਰਕਤ ਵੀ ਕੀਤੀ। ਇਹਨਾਂ ਜੋ ਸੇਵਾਦਾਰਾ ਹੈ ਹਨ ਇਸ ਸੰਸਥਾ ਦੇ, ਭਾਈ ਘਨੱਈਆ ਜੀ ਚੈਰੀਟੇਬਲ ਟਰੱਸਟ ਦੇ, ਉਹਨਾਂ ਨੇ ਜੀ ਆਇਆਂ ਕਿਹਾ ਇਸ ਸਾਰੀ ਟੀਮ ਦਾ। ਤੇ ਇਹ ਹਨ ਜੀ ਸੱਤ ਵਿਆਹ ਦੇ ਜੋੜੇ, ਜਿਨ੍ਹਾਂ ਨੂੰ ਸਾਰਾ ਸਮਾਨ ਦਿੱਤਾ ਗਿਆ ਅਤੇ ਸ੍ਰੀ ਗੁਰਦੁਆਰਾ ਸਾਹਿਬ ਵਿਖੇ ਇਹਨਾਂ ਦੇ ਆਨੰਦ ਕਾਰਜ ਗਏ ਕੀਤੇ ਗਏ। ਰਜਨੀ ਮਹੰਤ ਜੀ ਤੇ ਕਿਰਨਦੀਪ ਮਹੰਤ ਜੀ ਨੇ ਇਸ ਵਿੱਚ ਬਹੁਤ ਵੱਡਾ ਸਹਿਯੋਗ ਕੀਤਾ। ਸੋ ਉਹ ਦੇਖੋ ਜੋੜਿਆਂ ਨੂੰ ਆਸ਼ੀਰਵਾਦ ਦੇ ਰਹੇ ਹਨ ਤੇ ਇਸੇ ਤਰ੍ਹਾਂ ਇਹ ਪ੍ਰੋਗਰਾਮ ਸੰਪੰਨ ਹੋਇਆ। ਇਸ ਵਿੱਚ ਕਿਸੇ ਵੀ ਤਰ੍ਹਾਂ ਦਾ ਕਿਸੇ ਨਾਲ ਕੋਈ ਪੱਖਪਾਤ ਜਾਂ ਦਵੈਤ ਨਹੀਂ ਕੀਤੀ ਗਈ। ਸਾਰਿਆਂ ਨੂੰ ਇੱਕੋ ਜਿਹਾ ਦੇਖ ਕੇ ਸਮਾਨ ਦਿੱਤਾ ਗਿਆ। ਸੋ ਇਹ ਸੀ ਅੱਜ ਦੀ ਰਿਪੋਰਟ ਤੇ ਰਿਪੋਰਟਰ ਸਨ ਰਜਿੰਦਰ ਅਬਲੂ ਜੀ। ਕਮੈਂਟ ਕਰਕੇ ਜਰੂਰ ਦੱਸਣਾ ਕਿ ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਧੰਨਵਾਦ ਜੀ।